ہاں جی دوستو، ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਅਸੀਂ ਮੌਜੂਦ ਹਾਂ ਜੀ ਸ਼ਾਹੀ ਕਿਲ੍ਹਾ ਦੇ ਵਿੱਚ ਲਾਹੌਰ, ਤੇ ਉਸ ਹਿਸਟੋਰੀਕਲ ਜਗ੍ਹਾ ਤੇ ਖੜੇ ਹਾਂ ਜੀ। ਰਾਣਾ ਸਾਹਿਬ, ਦੱਸੋ ਇਹ ਕਿਹੜੀ ਜਗ੍ਹਾ ਜੀ?
ਜੀ, ਇਹ ਉਹ ਹਿਸਟੋਰੀਕਲ ਦੀਵਾਰ ਹੈ ਜਿੱਥੋਂ baba bidhi ਚੰਦ ਜੀ ਨੇ, ਹਾਂਜੀ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਜਿਹੜਾ ਕਾਬੁਲ ਦੀ ਸੰਗਤ ਲੈ ਕੇ ਆਈ ਸੀ, ਘੋੜੇ, ਹੈ ਨਾ, ਜਿਹੜੇ ਮੁਗਲਾਂ ਨੇ ਰੱਖ ਲਿੱਤੇ ਸਨ, ਉਹ ਫਿਰ ਲੈਣ ਵਾਸਤੇ ਆਏ ਸਨ ਦੋ ਵਾਰੀ, ਹੈ ਨਾ, ਹਾਂ। ਇੱਕ ਦਫਾ ਕਾਈ ਦੀ ਸੂਰਤ, ਦੂਸਰੀ ਦਫਾ ਜੋਤਸ਼ੀ ਬਣ ਕੇ, ਔਰ ਐਸੇ ਜਗ੍ਹਾ ਤੋਂ ਫਿਰ ਉਹ, ਕਿਉਂਕਿ ਰਾਵੀ ਥੱਲੇ ਵਗਦੀ ਸੀ, ਹੈ ਨਾ, ਹਾਂਜੀ, ਤੇ ਐਸੇ ਜਗ੍ਹਾ ਤੋਂ ਫਿਰ baba bidhi ਚੰਦ ਜੀ ਉਹ ਘੋੜਿਆਂ ਨੂੰ ਦੌੜਾ ਕੇ ਲੈ ਕੇ ਗਏ ਔਰ ਦੱਸਿਆ ਕਿ ਬਈ, ਹੈ ਨਾ, ਚਾਹੇ ਰਾਜ ਜਿਹਦਾ ਮਰਜ਼ੀ ਹੋਏ ਔਰ ਜਿੰਨਾ ਮਰਜ਼ੀ ਪਾਵਰਫੁਲ ਹੋਏ, ਜਦੋਂ ਖਾਲਸਾ ਆਪਣੀ
ਕਾਲਜੇ ਨੂੰ ਪਾਉਂਦਾ ਏ, ਫੇਰ ਤੈਨੂੰ ਦਿੱਲੀਏ ਪੰਜਾਬ ਚੇਤੇ ਆਉਂਦਾ ਏ, ਨੀ ਫੇਰ ਤੈਨੂੰ ਦਿੱਲੀਏ ਪੰਜਾਬ ਚੇਤੇ ਆਉਂਦਾ ਏ, ਨੀ ਫੇਰ ਤੈਨੂੰ ਦਿੱਲੀਏ ਪੰਜਾਬ ਚੇਤੇ ਆਉਂਦਾ ਏ।